ਬੀਕੇਯੂ ਡਕੌਂਦਾ ਵੱਲੋਂ ਪਹਿਲਾਂ ਵੀ ਦੋ ਧਰਨੇ ਦਿੱਤੇ ਹੈ, ਕੱਲ੍ਹ ਤੋਂ ਧਰਨਾ ਲਗਾਤਾਰ ਜਾਰੀ ਹੈ। ਭਿੱਖੀ ਬਲਾਕ ਦੇ ਵਿੱਚ ਢਾਈਟੀ ਦੇ ਕੋਲ ਜਿਹੜਾ ਟੋਲ ਪਲਾਜ਼ਾ ਗੈਰ ਕਾਨੂੰਨੀ ਲੱਗਿਆ ਹੋਇਆ। ਅਸੀਂ ਇੱਥੇ ਅੱਜ ਜੇ ਕਹਿ ਦਈਏ ਵੀ ਕੁੰਡੀਆਂ ਦੇ ਸਿੰਗ ਫਸੇ ਹੋਏ ਹੈ, ਸਾਨੂੰ ਪਤਾ ਵੀ ਇੱਕ ਸਿੰਗ ਟੁੱਟੇ ਬਿਨਾਂ ਨਹੀਂ ਨਿਕਲਦਾ, ਸਿੰਗ ਇੱਥੇ ਟੁੱਟੂ ਗਈ। ਇੱਕ ਪਾਸੇ ਪ੍ਰਸ਼ਾਸਨ ਹੈ ਵੱਡੀ ਪੱਧਰ ਤੇ ਸਾਰੇ ਜ਼ਿਲ੍ਹੇ ਦਾ, ਇੱਕ ਪਾਸੇ ਸਾਡੇ ਪੱਕੇ ਕਾਰਤੂਸ ਹੈ ਬੀਕੇਯੂ ਡਕੌਂਦਾ ਦੇ ਆਗੂ ਵਰਕਰ ਹੈ। ਅਸੀਂ ਇਸ ਗੱਲ ਦਾ ਫੈਸਲਾ ਕਰ ਲਿਆ ਵੀ ਇਹ ਜਿਹੜਾ ਰਸਤੇ ਦੇ ਵਿਚਾਲੇ ਇੱਕ ਆਨਾ ਹਾਥੀ ਬੰਨਿਆ ਹੋਇਆਗਾ, ਲੋਕਾਂ ਦੀ ਮੌਤ ਆ ਜਿਹੜੀ ਉਹ ਰੋਜ਼ ਦੀ ਰੋਜ਼ ਹੁੰਦੀ ਹੈ। ਪੜਾਕਾ ਵਿੱਚ ਬੈਠ ਕੇ ਪਤਾ ਲੱਗਦਾ ਗੱਡੀ ਦਾ ਵੀ ਗੱਡੀ ਵਿੱਚ ਵੱਜ ਗਈ, ਅੱਜ ਫੇਰ ਗੱਡੀ ਇੱਕ ਕੈਂਟਰ ਫਸ ਗਿਆ। ਰੋਜ਼ ਦੀ ਰੋਜ਼ ਮੌਤਾਂ ਹੁੰਦੀਆਂ ਨੇ, ਪਰ ਪੁਲਿਸ ਹਾਈ ਕੋਰਟ ਦਾ ਬਹਾਨਾ ਲਾ ਕੇ ਵੀ ਸਟੇ ਲੈਤੀ ਹੈ, ਉਹ ਤੇ ਅੜੀ ਹੋਈ ਹੈ। ਅੱਜ ਟਕਰਾਅ ਹੋਇਆ ਪੂਰਾ, ਇੱਥੇ ਫਸੇ ਹੈ ਅਫਸਰ ਨੇ, ਪਰ ਅਸੀਂ ਇਸ ਗੱਲ ਤੋਂ ਗੁਰੇਜ਼ ਕਰਦੇ ਹਾਂ ਵੀ ਟਕਰਾਅ ਹੋਣ ਤੋਂ, ਕਿਉਂਕਿ ਸ਼ਾਂਤਮਈ ਢੰਗ ਦੇ ਨਾਲ ਘੋਲ ਜਿੱਤਾਂਗੇ। ਅਸੀਂ ਇੱਥੇ ਕੋਈ ਵੀ ਰੋੜੀ ਨਹੀਂ ਰਹਿਣ ਦੇਵਾਂਗੇ। ਮੋਰਚਾ ਅਸੀਂ ਪੱਕਾ ਲਾਤਾ, ਕੱਲ੍ਹ ਤੋਂ ਲੱਗਿਆ ਹੋਇਆ। ਅੱਜ ਕਿੰਨਾ ਢਾਹ ਦਿੰਦੇ ਆ, ਪੁਲਿਸ ਦਾ ਟਕਰਾਅ ਹੁੰਦੀ ਹੈ, ਕੱਲ੍ਹ ਨੂੰ ਕਿੰਨਾ ਢਾਹ ਦਿੰਦੇ ਆ, ਪਰ ਇਹ ਰਸਤਾ ਸਾਫ਼ ਕਰਕੇ ਜਾਵਾਂਗੇ। ਅਸੀਂ ਫੈਸਲਾ ਲਾਉਣ ਤੋਂ ਪਹਿਲਾਂ ਕੀਤਾ ਹੋਇਆਗਾ। ਦੋ ਧਰਨੇ ਦਿੱਤੇ ਆ ਅਸੀਂ ਅਸੀਂ ਦੋ ਧਰਨੇ ਤੋਂ ਬਾਅਦ ਤਿੰਨ ਟੋਲ ਪਲਾਜ਼ੇ ਹੈ ਜਿਹਦੇ ਪੰਜਾਬ ਦੀ ਮੀਟਿੰਗ ਤੇ ਬੂਟਾ ਸਿੰਘ ਬੁਰਜਗਿੱਲ ਦੀ ਪ੍ਰਧਾਨਗੀ ਦੇ ਵਿੱਚ ਫੈਸਲਾ ਹੋ ਗਿਆ ਵੀ ਤਿੰਨੇ ਟੋਲ ਪਲਾਜ਼ੇ ਗਲਤ ਹੈ। ਪੰਜਾਬ ਦੇ ਵਿੱਚ ਇੰਨੇ ਪੱਟ ਕੇ ਸਾਹ ਲਵਾਂਗੇ, ਲੋਕਾਂ ਦੀਆਂ ਰੋਜ਼ ਆਣਾ ਹੋਈਆਂ ਮੌਤਾਂ ਜਿਹੜੀਆਂ ਹੁੰਦੀਆਂ ਉਹ ਕਦੇ ਵੀ ਨਹੀਂ ਹੋਣ ਦੇਵਾਂਗੇ।
ਅਸੀਂ ਇਹ ਜਿਹੜੀਆਂ ਪਿਛਲੀਆਂ ਸਰਕਾਰਾਂ ਸਮੇਂ ਜਿੱਥੇ ਵੀ ਜੀ ਕਰਿਆ ਟੋਲ ਪਲਾਜ਼ਾ ਲਾ ਦਿਓ, ਕੋਈ ਲੋਕਾਂ ਦੀ ਸੁਰੱਖਿਆ ਦਾ ਕੋਈ ਇਹਨਾਂ ਕੋਲ ਇੰਤਜ਼ਾਮ ਨਹੀਂਗਾ। ਇਹਨੂੰ ਬੰਦ ਪਏ ਨੂੰ ਵੀ ਕਾਫੀ ਸਮਾਂ ਹੋ ਗਿਆ। ਵਾਰ-ਵਾਰ ਪ੍ਰਸ਼ਾਸਨ ਦੇ ਇੱਥੋਂ ਦੀਆਂ ਸਰਕਾਰਾਂ ਦੇ ਚੇਤਾਵਨੀ ਦੇਣ ਦੇ ਬਾਵਜੂਦ ਵੀ ਇਹਨਾਂ ਦੀ ਸਟੇਅ ਲਈ ਹੋਈ ਹੈ ਜੀ ਆਉਣ ਵਾਲੇ ਬਹਾਨੇ। ਅਸੀਂ ਨੇ ਇਹ ਕਿਹਾ ਵੀ ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਠੇਕੇਦਾਰਾਂ ਦੇ ਕੰਪਨੀ ਦਾ ਕੋਈ ਇਹਨਾਂ ਦਾ ਆਪਸ ਰਿਪਲੇਸਮੈਂਟ ਦਾ ਚੱਲਦਾ। ਲੋਕਾਂ ਦੀ ਜਿਹੜੀ ਜਾਨ ਇੱਥੇ ਗਈਆਂ ਨੇ, ਕੀਮਤੀ ਜਾਨਾਂ, ਐਕਸੀਡੈਂਟ ਹੁੰਦੇ ਨੇ ਰੋਜ਼, ਉਹਨਾਂ ਦਾ ਨਾ ਇੱਥੋਂ ਦੇ ਪ੍ਰਸ਼ਾਸਨ ਨੂੰ ਨਾ ਇੱਥੋਂ ਦੀਆਂ ਸਰਕਾਰਾਂ ਨੂੰ ਕੋਈ ਉਹਨਾਂ ਦਾ ਚਿੰਤਾ ਨਹੀਂ। ਅਸੀਂ ਇਹ ਫਿਰ ਭਾਰਤੀਆਂ ਨੂੰ ਏਕਤਾ ਡਕੌਂਦਾ ਵੱਲੋਂ ਇਹ ਤਹੱਈਆ ਕੀਤਾ ਕਿ ਜਿੱਥੇ ਵੀ ਅਣਅਧਿਕਾਰਤ ਟੋਲ ਪਲਾਜ਼ਾ ਲੱਗਿਆ ਹੋਇਆ ਹੈ, ਜਿਹੜਾ ਲੋਕਾਂ ਦੀ ਮੌਤ ਦਾ ਜਾਨ ਦਾ ਖੌਅ ਬਣਿਆ ਹੋਇਆ ਹੈ, ਹਰ ਰੋਜ਼ ਕੀਮਤੀ ਜਾਨਾਂ ਨੇ ਜਿਹੜਾ ਜਾ ਰਹੀਆਂ ਨੇ। ਇਸ ਕਰਕੇ ਅਸੀਂ ਨੇ ਜਿਵੇਂ ਪਹਿਲਾਂ ਹੀ ਦੱਸਿਆ ਹੋਇਆ ਹੈ ਕਿ ਪੱਖੋ ਕੈਂਚੀਆਂ ਟੋਲ ਪਲਾਜ਼ਾ ਪਟਾਇਆ, ਉਹ ਤੋਂ ਬੜਿੰਗ ਦੇ ਵਿੱਚ ਦੋ ਹਾਦਸੇ ਹੋ ਗਏ ਤਰਾਨਵੇਂ ਦੇ ਵਿੱਚ, ਅਤੇ ਹੁਣ ਪਿੱਛੇ ਜੇ ਦੋ ਮਹੀਨੇ ਹੋ ਗਏ ਉੱਥੇ ਹਾਦਸਾ ਹੋਇਆ, ਘੱਟੋ ਘੱਟ ਚਾਲੀ ਬੱਸਾਂ ਬੱਸ ਦੇ ਵਿੱਚ ਸਵਾਰੀਆਂ ਸੀਆਂ, ਉਹ ਪੁਲ ਤੋਂ ਨੀਚੇ ਗਿਰ ਗਈ ਬੱਸ ਆਪਣਾ ਨਹਿਰ ਦੇ ਵਿੱਚ, ਉੱਥੇ ਜਾਨਾਂ ਗਈਆਂ। ਇੱਥੇ ਹਰ ਰੋਜ਼ ਜਾਂਦੀਆਂ ਨੇ। ਤੇ ਨਾਲ ਹੀ ਜਿਹੜਾ ਘੁੰਮਣ ਕਲਾਂ ਉਹ ਬਠਿੰਡੇ ਜ਼ਿਲ੍ਹੇ ਦੇ ਵਿੱਚ ਪੈਂਦਾ, ਉੱਥੇ ਵੀ ਬਹੁਤ ਹਾਦਸੇ ਹੁੰਦੇ ਨੇ, ਰੋਜ਼ ਹੀ ਦੇਖਦੇ ਹਾਂ। ਪਰ ਡੀਸੀ ਪ੍ਰਸ਼ਾਸਨ ਇੱਥੋਂ ਦਾ ਕਹਿੰਦਾ ਕਿ ਸਾਨੂੰ ਲਿਆ ਕੇ ਦਿਓ ਰਿਪੋਰਟਾਂ, ਕਿ ਉਹਨਾਂ ਦੀ ਸਰਕਾਰ ਦੇ ਉਹਨਾਂ ਦੇ ਪ੍ਰਬੰਧ ਦੇ ਤੇ ਉਹਨਾਂ ਦੇ ਪ੍ਰਸ਼ਾਸਨ ਦੇ ਧਿਆਨ 'ਚ ਨਹੀਂ ਵੀ ਕਿੰਨੇ ਹਾਦਸੇ ਹੁੰਦੇ ਨੇ ਰੋਜ਼, ਕਿੰਨੀਆਂ ਕੀਮਤੀ ਜਾਨਾਂ ਜਾਂਦੀਆਂ ਨੇ, ਕਿੰਨੀਆਂ ਗੱਡੀਆਂ ਇੱਥੇ ਐਕਸੀਡੈਂਟਾਂ ਨਾਲ ਰੋਜ਼ ਤਬਾਹ ਹੋ ਰਹੀਆਂ ਨੇ।
ਪ੍ਰਧਾਨ ਜੀ, ਗੱਲ ਇਹ ਹੈ ਵੀ ਜਿੰਨੇ ਹੁਣ ਤੱਕ ਐਕਸੀਡੈਂਟ ਹੋਏ ਨੇ, ਕੀ ਉਹਨਾਂ ਲਈ ਤੁਸੀਂ ਮੁਆਵਜ਼ੇ ਦੀ ਮੰਗ ਕਰਦੇ ਹੋ ਜਿਨ੍ਹਾਂ ਦਾ?
ਅਸੀਂ ਕਹਿੰਦੇ ਹਾਂ ਕਿ ਜਿਹੜਾ ਟੋਲ ਪਲਾਜ਼ਾ ਹੈ, ਉਹ ਇਹ ਜਿਹੜਾ ਕੀਮਤੀ ਜਾਨਾਂ ਗਈਆਂ ਨੇ, ਉਹਨਾਂ ਦਾ ਮੁਆਵਜ਼ੇ ਵਾਸਤੇ ਅਸੀਂ ਹਾਈ ਕੋਰਟ ਦੇ ਵਿੱਚ ਇੱਕ ਜਨਹਿਤ ਪਟੀਸ਼ਨ ਪਾ ਕੇ ਇਹ ਮੰਗ ਕਰਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਉਹਦੇ ਬਾਰੇ ਵੀ ਅਸੀਂ ਸੋਚ ਵਿਚਾਰ ਕਰ ਰਹੇ ਹਾਂ ਕਿ ਉਹਨਾਂ ਦੀ ਲਿਸਟ ਬਣਾ ਕੇ ਕੋਰਟ ਦੇ ਵਿੱਚ ਜਨਹਿਤ ਪਟੀਸ਼ਨ ਪਾ ਕੇ ਉਹਦੇ ਮੁਆਵਜ਼ੇ ਦੀ ਮੰਗ ਕੀਤੀ ਜਾਵੇ ਤੇ Mansa ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਉਹ ਵੀ ਇਹ ਜਿੱਥੇ ਜਿਹੜੀਆਂ ਇੱਥੇ ਜਾਨਾਂ ਗਈਆਂ ਨੇ ਜਾਂ ਉਹਨਾਂ ਦਾ ਮੁਆਵਜ਼ਾ ਜਿਹੜਾ ਭਰਪਾਈ ਪਰਿਵਾਰ ਦੀ ਕਰੇ।
ਅ,